ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ ਸਵਾਗਤ ਹੈ ਜੀ। ਕੱਲ ਮੀਂਹ ਇਸ ਤਰ੍ਹਾਂ ਬਹੁਤ ਪਿਆ ਸੀਗਾ ਆਪਣੇ ਏਰੀਆ 'ਚ, ਫਿਰੋਜ਼ਪੁਰ ਡਿਸਟ੍ਰਿਕਟ 'ਚ ਬਹੁਤ ਮੀਂਹ ਪੈ ਗਿਆ ਤੇ ਬਹੁਤ ਸੋਹਣਾ ਮੌਸਮ ਹੋਇਆ ਪਿਆ, ਤੇ ਇਸ ਕਰਕੇ ਮੈਂ ਤੇ ਚੱਲੇ ਅਸੀਂ ਖੇਤ ਨੂੰ।
ਵੰਸ਼ਦੀਪ
ਖੇਤ ਦੇ ਤੁਹਾਨੂੰ ਕਢਾਉਂਦੇ ਗੇੜਾ ਤੇ ਨਾਲੇ ਅਸੀਂ ਬਣਾਉਣੀ ਘਰੇ ਇੱਕ ਬਹੁਤ ਘੈਂਟ ਚੀਜ਼। ਜਿਹੜੀ ਘੈਂਟ ਚੀਜ਼ ਬਣਾਉਣੀ ਆ ਉਹ ਵੰਸ਼ਦੀਪ ਨੇ ਬਣਾਉਣੀ ਆ ਤੇ ਉਹ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਬਣਾਉਂਦਾ ਤੇ ਕਿੱਦਾਂ ਦੀ ਬਣਦੀ ਆ। ਬਣੇ ਰਹੋ ਆਪਣੇ ਵਲੌਗ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ
ਵੀਡੀਓ ਨੂੰ ਕਰ ਦਿਓ ਲਾਈਕ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ।
ਤੇ ਆਜੋ ਮਿਲਦੇ ਆ ਜੀ। ਤੇ ਦੋਸਤੋ, ਕੌਫੀਆਂ ਕੂਫੀਆਂ ਪੀਣ ਤੋਂ ਬਾਅਦ ਚੱਲ ਪਏ ਅਸੀਂ ਖੇਤਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਾਲੇ ਸਤਿ ਸ਼੍ਰੀ ਅਕਾਲ ਕਰੀਏ ਨਾ, ਇੱਕ ਵਲੌਗ ਚ ਕਿੰਨੇ ਵਾਰੀ ਸਤਿ ਸ਼੍ਰੀ ਅਕਾਲ ਕਰਨੀ ਆਪਾਂ। ਆਪਾਂ ਚੱਲ ਪਏ ਖੇਤ ਨੂੰ, ਚੱਲ ਕੇ ਚੱਲ ਮਾੜਾ ਜਿਹਾ। ਆ ਮੈਂ ਕੁੱਤਾ ਲੱਗਦਾ ਮੈਂ ਤੇ ਬੜਾ ਸੋਹਣਾ ਮੌਸਮ ਹੋ ਚੁੱਕਿਆ ਦੋਸਤੋ, ਤੁਹਾਨੂੰ ਦਿਖਾਉਂਦੇ ਆ, ਹਵਾ ਵਗ ਰਹੀ ਹੈ ਤੇ ਕਿਆ ਬਾਤ। ਸ਼ਾਮ ਦੇ ਸੱਤ ਵਜਣ ਵਾਲੇ ਆ, ਅਸੀਂ ਸੱਤ ਵਜੇ ਖੇਤ ਚੱਲੇ ਆ ਅੱਜ, ਕਿਉਂਕਿ ਵੰਸ਼ ਦਾ ਸਕੂਲ ਦਾ ਕੰਮ ਕਰਨ ਵਾਲਾ ਪਿਆ ਸੀਗਾ ਤੇ ਉਹਨੇ ਚੱਲੇ ਖੇਤ। ਦੇਖੋ ਯਾਰ, ਖੇਤ ਸਾਰੇ ਪਾਸੇ ਹਰੀ ਹਰੀ ਹਰਿਆਲੀ ਹਰਿਆਲੀ, ਝੋਨੇ ਲੱਗੇ ਹੋਏ ਆ। ਝੋਨੇ ਨੇ ਜਿਵੇਂ ਕਹਿੰਦੇ ਬੂਟਾ ਮਾਰ ਲਿਆ ਤੇ ਮੌਸਮ ਬੜਾ ਕਿਊਟ ਹੈ ਯਾਰ। ਮੌਸਮ ਦੀ ਗੱਲ ਕਰੀਏ ਤਾਂ ਆਪਾਂ ਮੌਸਮ ਬੱਦਲ ਹੀ ਬੱਦਲ ਚਾਰ ਚਫੇਰੇ। ਤੇ ਆ ਦੇਖੋ ਮੁੰਡੇ ਆ ਪੱਠੇ ਜਿਹੜੇ ਤੁਹਾਨੂੰ ਅੱਗੇ ਦਿਖਾਉਂਦੇ ਰਹਿੰਦੇ ਆ, ਆਪਾਂ ਵੀ ਇੱਥੋਂ ਹੀ ਪੱਠੇ ਲੈ ਕੇ ਜਾਂਦੇ ਆ। ਆਪਾਂ ਪੱਠੇ ਇਹ ਮੁੱਲ ਲੈ ਲਏ ਸੀ ਬਾਈ ਤੋਂ, ਗੁਆਂਢੀ ਤੋਂ। ਤੇ ਅੱਜ ਆਇਆ ਵੰਸ਼ਦੀਪ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਖੇਤ, ਕਿਉਂਕਿ ਕਾਫੀ ਦਿਨ ਪਿਛਲੇ ਵਲੌਗ 'ਚ ਆਪਾਂ ਖੇਤ ਆਏ ਸੀਗੇ, ਵੰਸ਼ਦੀਪ ਖੇਤ ਨਹੀਂ ਆਇਆ ਸੀ। ਅੱਜ ਕਹਿੰਦਾ ਮੈਂ ਨਾਲ ਚਲਾਉਣਾ ਬਾਈਕ ਤੇ ਨਾਲ ਹੀ ਕਹਿੰਦਾ ਮੈਂ ਜਾਣਾ ਖੇਤ। ਤਾਂ ਦੇਖੋ ਡਰਾਈਵ ਕਰ ਰਿਹਾ ਵੰਸ਼ਦੀਪ ਤੇ ਮੀਂਹ ਚੰਗਾ ਪੈ ਗਿਆ ਪਿੱਛੇ, ਤੁਸੀਂ ਵੇਖ ਲਓ ਮੇਰੇ ਮਗਰਲੇ ਪਾਸੇ। ਤੇ ਚਲੋ ਆਪਾਂ ਖੇਤ ਪਹੁੰਚ ਚੁੱਕੇ, ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ ਜੀ।
ਗਾਇਸ, ਪਾਪਾ ਉਸ ਦਿਨ ਆਏ ਸੀਗੇ ਆਪਣੇ ਖੇਤ ਤੇ ਉਹਨਾਂ ਨੇ ਦਿਖਾਇਆ ਸੀ ਇੱਥੇ ਝੋਨਾ ਬਿਲਕੁਲ ਵੀ ਨਹੀਂ ਲੱਗਿਆ ਸੀ। ਅੱਜ ਗਾਇਸ, ਜਦ ਤੁਸੀਂ ਦੇਖ ਸਕਦੇ ਹੋ, ਆਪਣੇ ਝੋਨਾ ਲੱਗ ਗਿਆ ਹੈ।
ਉੱਚੀ ਬੋਲਿਆ ਕਰ ਥੋੜਾ ਯਾਰ। ਦੋਸਤੋ ਥੋੜਾ ਹੌਲੀ ਬੋਲਦਾ, ਜੇ ਤੁਹਾਨੂੰ ਆਵਾਜ਼ ਘੱਟ ਆਵੇ ਤਾਂ ਇਹਨੂੰ ਸਮਝਾਇਓ ਮਾੜਾ ਜਿਹਾ ਮੈਸੇਜਾਂ ਵਿੱਚ ਉੱਚੀ ਬੋਲਿਆ ਕਰੇ।
ਗਾਇਸ, ਸਬ ਸਬ ਟਾਈਟਲ ਔਨ ਕਰ ਲਿਓ।
ਸਬਟਾਈਟਲ ਔਨ ਕਰ ਲਓ, ਪੰਜਾਬੀ 'ਚ ਤੁਹਾਨੂੰ ਸਾਰਾ ਕੁਝ ਲਿਖਿਆ ਆ ਜਾਊਗਾ। ਤੇ ਦੋਸਤੋ ਦੇਖੋ ਜਿਹੜੇ ਬੱਦਲਾਂ ਦੀ ਗੱਲ ਕਰਦੇ ਆਪਾਂ ਤੇ ਬੱਦਲ ਪੂਰੇ ਘੈਂਟ ਹੋ ਚੁੱਕੇ ਆ। ਤੇ ਵੇਖੋ ਰਾਹ ਤੇ ਖੜਾ ਪਾਣੀ, ਇੱਥੋਂ ਦੀ ਮੀਂਹ ਦਾ ਅੰਦਾਜ਼ਾ ਲਗਾ ਦਿਓ ਦੋਸਤੋ। ਪਹਿਲਾਂ ਰੱਬ ਨਾਲ ਥੋੜੀ ਨਾਰਾਜ਼ਗੀ ਸੀ ਆਪਣੇ, ਮੀਂਹ ਬਹੁਤ ਘੱਟ ਪਿਆ ਸੀਗਾ, ਆਸੇ-ਪਾਸੇ ਮੀਂਹ ਬਹੁਤ ਪੈ ਗਿਆ ਸੀ, ਪਰ ਜਿਹੜਾ ਕੱਲ ਦਾ ਮੀਂਹ ਹੈਗਾ ਇਹ ਮੀਂਹ ਚੰਗਾ ਪੈ ਗਿਆ ਵਧੀਆ। ਤੇ ਦੇਖੋ ਇਹ ਨਹੀਂ ਟਲਦਾ, ਇਹਨੂੰ ਮੈਂ ਕਿਹਾ ਨਾ ਵੜੀ ਵਿੱਚ ਤੇ ਪਰ ਵੜ ਗਿਆ। ਦੇਖੋ ਤੁਸੀਂ ਮੈਂ ਜੀ ਪੰਗੇ ਲੈਂਦਾ ਆ, ਮੈਂ ਜੀ ਬਾਹਲਾ ਗਾਣਾ ਜਾਈ ਪਿੱਛੇ ਮੁੜਿਆ ਆ। ਦੋਸਤੋ ਰਾਹ ਵਿੱਚ ਤੁਸੀਂ ਕਹੋਗੇ ਇਹ ਕਾਹਤੋਂ ਥਾਂ ਛੱਡਿਆ, ਇਹ ਬਾਈ ਦੱਸਦਾ ਆਪਣਾ ਉਹ ਵੀ ਬਾਈ ਸ਼ੀਰਾ ਕਹਿੰਦਾ ਵੀ ਇੱਥੇ ਜਿਹੜਾ ਹੈਗਾ ਉਹ ਪਨੀਰ ਵਾਲਾ ਥਾਂ ਵਾਹੁਣਾ, ਪਨੀਰੀ ਟਰੈਕਟਰ ਲੰਘਾਉਣ ਲਈ ਜਿਹੜਾ ਥਾਂ ਹੈਗਾ ਇੰਨਾ ਕੁ ਛੱਡਿਆ ਹੈਗਾ। ਤੇ ਇਹਦੇ ਵਿੱਚ ਵੰਸ਼ ਕਹਿੰਦਾ, ਵੰਸ਼ਦੀਪ ਕਹਿੰਦਾ ਮੈਂ ਕਰਨੀ ਆ ਮਸਤੀ ਥੋੜੀ, ਦੇਖੋ ਤੁਸੀਂ। ਤੇ ਉਹ ਪਨੀਰੀ ਆਪਣੀ ਜਿਹੜੀ ਉੱਥੇ ਉੱਥੋਂ ਜਦੋਂ ਪਨੀਰੀ ਪੱਟੀ ਗਈ ਸਾਰੀ ਵਾਹ ਕੇ ਤੇ ਫਿਰ ਇੱਥੇ ਝੋਨਾ ਲੱਗ ਜੂ, ਫਿਰ ਇਹ ਰਾਹ ਜਿਹੜਾ ਬੰਦ ਹੋ ਜਾਊਗਾ।
ਤੇ ਦੋਸਤੋ ਹੋਰ ਸਭ ਵਧੀਆ ਖੈਰ ਸੁੱਖ ਆ। ਯਾਰ ਵਲੌਗਸ ਆਪਣੇ ਬਾਹਲੇ ਚੱਲਦੇ ਨਹੀਂ, ਪਰ ਆਪਾਂ ਹਿੰਮਤ ਹਾਰਨ ਵਾਲੇ ਹੈ ਨਹੀਂਗੇ। YouTube ਨੂੰ ਆਪਾਂ ਮਨਾ ਕੇ ਹਟਣਾ ਵੀ ਆਪਣੇ ਵਲੌਗ ਸਾਰੇ ਚੱਲ ਪੈਣ ਘੈਂਟ ਘੈਂਟ ਤੇ ਵਿਊਜ਼ ਪੂਰੇ ਆਉਣ ਆਪਾਂ ਨੂੰ ਤੇ ਆਪਣਾ ਚੈਨਲ ਜਿਹੜਾ ਮੋਨੇਟਾਈਜ਼ ਹੋ ਜੇ। ਯਾਰ ਚਲੋ ਆਪਾਂ ਟਰਾਈ ਤਾਂ ਕਰਦੇ ਰਵਾਂਗੇ, ਕਹਿੰਦੇ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਇਸ ਲਈ ਆਪਾਂ ਕੋਸ਼ਿਸ਼ ਕਰਦੇ ਰਹਿਣਾ ਹੈਗਾ ਤੇ ਆਪਣਾ ਜਿਹੜਾ ਚੈਨਲ ਆ ਬੜੀ ਜਲਦੀ ਮੋਨੇਟਾਈਜ਼ ਹੋ ਜਾਊਗਾ ਤੇ ਫਿਰ ਆਪਾਂ ਤੁਹਾਡੇ ਲਈ ਘੈਂਟ ਘੈਂਟ ਹੋਰ ਵਲੌਗ ਪਾਇਆ ਕਰਾਂਗੇ। ਟਰੈਵਲਿੰਗ ਵਲੌਗ ਆਪਾਂ ਵੀ ਲੋਕਾਂ ਨੂੰ ਫੋਰਨ ਫੋਰਨ ਜਾਇਆ ਕਰਾਂਗੇ ਤੇ ਤੁਹਾਡੇ ਲਈ ਵਲੌਗ ਲੈ ਕੇ ਆਇਆ ਕਰਾਂਗੇ। ਹੁਣ ਤੁਹਾਨੂੰ ਵੰਸ਼ ਕੁਛ ਕਹਿਣਾ ਚਾਹੁੰਦਾ, ਵੰਸ਼ ਤੂੰ ਦੱਸ ਇਹ ਆਪਣੇ ਵਲੌਗ ਤੇ ਮੈਂ ਕਿਹਾ ਚੱਲਦੇ ਨਹੀਂ ਯਾਰ, ਤੂੰ ਦੱਸ ਵੀ ਕਿਵੇਂ ਹੌਲੀ ਕਿਵੇਂ ਚੱਲਣਗੇ?
ਹੌਲੀ ਹੌਲੀ ਚੱਲਣਗੇ ਬਸ, ਹੌਲੀ ਹੌਲੀ ਚੱਲਣਗੇ।
ਉੱਚੀ ਉੱਚੀ ਬੋਲ ਕੇ ਦੱਸ ਮਾੜਾ ਜਿਹਾ
ਗਾਇਸ, ਜਿਹੜਾ ਆਪਣਾ ਵਲੌਗ ਆ ਉਸ ਨੂੰ ਫੁੱਲ ਵਾਚ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤੇ ਜਿਹੜਾ ਆਪਣੇ ਵਲੌਗਸ ਹੈ ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਦਿੰਦੇ ਰਹੇ ਹੋ।
ਤੇ ਸਾਨੂੰ ਹੌਸਲਾ ਜਿਹੜਾ ਤੁਹਾਡਾ ਮਿਲਦਾ ਰਵੇ। ਤੇ ਦੋਸਤੋ ਹੁਣ ਇਹ ਕਹਿੰਦਾ ਮੈਂ ਜਾਣਾ ਹੈਗਾ ਮੋਟਰ ਤੇ, ਕਹਿੰਦਾ ਪੈਰ ਧੋਣ ਤੇ, ਆਓ ਆਪਾਂ ਮੋਟਰ ਤੇ ਤੁਹਾਨੂੰ ਲੈ ਕੇ ਚੱਲਦੇ ਆਂ। ਤੇ ਮੌਸਮ ਦੀ ਗੱਲ ਕਰੀਏ, ਆ ਦੇਖੋ ਤੁਸੀਂ ਮੌਸਮ ਬੜੀ ਸੋਹਣੀ ਹਵਾ ਵਗਦੀ ਪਈ ਆ, ਕਿਉਂਕਿ ਇੱਕ ਤਾਂ ਵੰਸ਼ਦੀਪ ਸਕੂਲੋਂ ਲੇਟ ਆਉਂਦਾ ਹੈ, ਤਾਂ ਕਰਕੇ ਇਹ ਕਹਿੰਦਾ ਮੈਂ ਜਾਣਾ ਅੱਜ ਖੇਤ, ਤੇ ਆਪਾਂ ਨੂੰ ਖੇਤ ਲੈ ਕੇ ਆਏ ਸੀ ਦੋਸਤੋ। ਤੇ ਸ਼ਾਮ ਦਾ ਵੇਲਾ ਸੱਤ ਵਜੇ ਇਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀਗਾ, ਕਹਿੰਦਾ ਮੈਂ ਗੇੜਾ ਕੱਢਣਾ, ਕਹਿੰਦਾ ਸਕੂਲ ਦਾ ਕੰਮ ਕਰਦਾ ਪਿਆ ਸੀ, ਪਹਿਲਾਂ ਇਹ ਕੰਮ ਕਾਫੀ ਸੀਗਾ, ਹੋਮਵਰਕ ਕਿਹੜਾ ਸੀਗਾ। ਤੇ ਝੋਨਾ ਤੁਸੀਂ ਦੇਖ ਸਕਦੇ ਹੋ ਆਪਣਾ ਸਾਰੇ ਆਸੇ-ਪਾਸੇ ਦੋਸਤੋ, ਆਪਣੇ ਨਹੀਂ ਸਾਰੇ ਹੀ ਖੇਤਾਂ 'ਚ ਝੋਨਾ ਜਿਹੜਾ ਹੈਗਾ ਲੱਗ ਚੁੱਕਿਆ ਏ। ਤੇ ਵੰਸ਼ਦੀਪ ਜਾ ਵੜਿਆ ਉਹ ਖੇਤ ਤੇ ਪੈਰ ਧੋਣ, ਕਹਿੰਦਾ ਮੇਰੇ ਪੈਰ ਲਿਬੜ ਗਏ। ਤੁਹਾਨੂੰ ਆਪਾਂ ਲੈ ਕੇ ਚੱਲੇ ਮੋਟਰ ਦੇ ਉੱਤੇ ਤੇ ਤੁਹਾਨੂੰ ਆਸਾ ਪਾਸਾ ਦਿਖਾ ਦਈਏ ਸਾਰਾ। ਤੇ ਆਓ ਚੱਲਦੇ ਆਪਾਂ ਮੋਟਰ ਤੇ। ਮੰਨੀ ਚੱਪਲਾਂ ਲੈ ਕੇ ਨਾ ਵਿੱਚ ਵੜੀ ਕੇ ਪਾਣੀ ਪੀਣਾ ਹੁੰਦਾ ਬਾਈ ਉਹਨਾਂ ਨੇ। ਤੇ ਦੇਖ ਸਕਦੇ ਹੋ ਯਾਰ ਡੇਕਾਂ ਆਪਣੀਆਂ ਜਿਹੜੀ ਆ ਪੁਰਾਣੀ ਡੇਕ ਉਹ ਚੱਲ ਪਈ, ਜਿਹੜੀ ਪਹਿਲਾਂ ਵਾਲੀ ਡੇਕ ਸੀ ਆਪਣੀ ਜਿਹੜੀ ਆਪਾਂ ਲਾਈ ਸੀਗੀ ਉਹ ਸੜ ਗਈ ਜਦੋਂ ਅੱਗ ਲੱਗੀ ਸੀ ਆਪਣੇ ਖੇਤਾਂ ਵੱਲ। ਤੇ ਆ ਦੇਖੋ ਇਹ ਅਜੇ ਨਹੀਂ ਹੋਈ, ਮੈਨੂੰ ਲੱਗਦਾ ਸੁੱਕ ਗਈ ਇਹ ਵਿਚਾਰੀ, ਇਹ ਨਹੀਂ ਹੋਊਗੀ, ਮੁਸ਼ਕਲ ਹੀ ਆ ਹੁਣ ਇਹਦਾ ਹਾਲ। ਤੇ ਚੱਪਲਾਂ ਦੇ ਵਿੱਚ ਰੱਖੀਆਂ, ਚੱਪਲਾਂ ਵਿੱਚ ਰੱਖੀ ਪਾਣੀ ਪੀਣਾ ਹੁੰਦਾ ਬਸ। ਠੀਕ ਆ ਬਾਈ। ਲਾਈਟ ਕਿੰਨੇ ਤੋਂ ਕਿੰਨੇ ਆਉਂਦੀ ਆ? ਆਉਂਦੀ ਵਾਧੂ ਆ ਇਹ ਆਉਂਦੀ ਆ। ਹੁਣ ਤਾਂ ਮੀਂਹ ਨਾ ਕੋਈ ਰੋਕਿਓ ਨਹੀਂ ਰਿਪੋਰਟ ਮੇਰੇ ਹਿਸਾਬ ਨਾਲ, ਹਨਾ? ਅੱਛਾ ਠੀਕ ਆ। ਤੇ ਆਪਣੇ ਤਕਰੀਬਨ ਲੱਗ ਗਿਆ ਸਾਰਾ ਇੱਥੇ ਝੋਨਾ? ਆਪਣੀ ਨਾਲ ਥੋੜਾ ਥਾਂ ਰਹਿ ਗਿਆ ਬਸ ਆਹ ਵਾਲਾ, ਹਨਾ ਦੋਸਤੋ? ਬਾਈਕ ਨਾਲ ਆਪਣੀ ਨਾਲ ਥਾਂ ਰਹਿੰਦਾ ਵਾ ਥੋੜਾ, ਬਾਕੀ ਸਾਰੇ ਝੋਨਾ ਲੱਗ ਚੁੱਕਿਆ ਏ। ਹਾਂਜੀ ਨਹੀਂ ਪੁੱਤ ਨਹਾਉਣਾ ਨਹੀਂਗਾ, ਕਿਹੜਾ ਮੋਟਰ ਚੱਲਦੀ ਹੈ। ਦੇਖੋ ਦਰਖਤ ਕਿਸ ਤਰ੍ਹਾਂ ਲਹਿਰਾ ਰਹੇ ਨੇ ਤੇ ਬੜਾ ਘੈਂਟ
one two three one two three, hello hello.
Motor ਚੱਲ ਪਣੀ ਆ। ਤੇ ਹੁਣ ਇਹਨੂੰ ਘਰੇ ਜਾਣ ਦੀ ਕਾਹਲੀ, ਦੇਖੋ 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 ਡਿੱਗਦਾ ਫਿਰਦਾ। ਤੇ ਆਪਾਂ ਆ ਗਏ ਆਪਣੇ ਆਪਾਂ ਆ ਗਏ ਆਪਣੇ ਕਿਚਨ ਵਿੱਚ ਤੇ ਜਿਹੜੀ ਕੋਲਡ ਕਾਫੀ ਇਹ ਵੰਸ਼ ਬਣਾਉਂਦਾ ਹੁੰਦਾ ਦੋਸਤੋ ਆਪਦੇ ਤਰੀਕੇ ਨਾਲ, ਤੇ ਕਿੱਦਾਂ ਬਣਾਏਗਾ ਆਪਾਂ ਜਲਦੀ ਜਲਦੀ ਪੁੱਛ ਲੈਂਦੇ ਇਹਨੂੰ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਫੂਡ ਵਲੌਗ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਆਪਾਂ ਜਿਵੇਂ ਦੇਖੋ, ਆਪਾਂ ਇਸ ਦੇ ਵਿੱਚ ਤਿੰਨ ਪੈਕੇਟ ਪਾ ਲਏ ਆ ਕੌਫੀ ਦੇ ਪਾਊਚ, ਤੇ ਇਹਦੇ ਵਿੱਚ ਆਪਾਂ ਸਿਰਫ ਤਿੰਨ ਕੁ ਬੂੰਦ ਪਾਇਆ ਪਾਣੀ,
ਹਾਂਜੀ, ਹੂੰ ਤਿੰਨ ਬੂੰਦਾਂ ਪਾਣੀ ਦੀਆਂ ਥਾਲੀ ਵਿੱਚ ਪਾ ਲਿਆ ਖੁੱਲੇ ਭਾਂਡੇ ਵਿੱਚ, ਤੇ ਵਿੱਚ ਪਾ ਲੈਣੇ ਆਪਾਂ
ਤੇ ਆਪਾਂ ਆ ਦੋ ਚਮਚੇ ਪਾਵਾਂਗੇ ਖੰਡ ਦੇ
ਦੋ ਚਮਚੇ ਖੰਡ ਸ਼ੱਕਰ ਲੈ ਲੈਣੀ ਤੁਸੀਂ ਜਿਹੜੀ ਮਤਲਬ ਕਿ ਪੀਸੀ ਹੋਵੇ।
ਪੀਸੀ ਹੋਈ।
ਇਹ ਵੰਸ਼ ਦਾ ਤਰੀਕਾ ਹੈ, YouTube ਤੋਂ ਵੇਖਦਾ ਰਹਿੰਦਾ ਦੋਸਤੋ ਤੇ ਬਣਾਉਣ ਲੱਗਾ ਏ। ਤੇ ਹੁਣ ਇਸ ਨੂੰ ਕਿਸ
ਗਾਇਸ, ਹੁਣ ਆਪਾਂ ਸਾਰੀ ਇਕੱਠੀ ਕਰ ਲੈਣਾ ਇਸ ਸਮੱਗਰੀ ਜਿੰਨੀ ਵੀ ਹੈ,
ਸਮੱਗਰੀ ਇਹਨੂੰ ਵਿੱਚ ਮਿਕਸ ਕਰਨਾ।
ਮਿਕਸ ਜਿਹਾ ਕਰ ਲੈਣਾ ਆਪਾਂ।
ਤੇ ਵੰਸ਼ ਦਾ ਤਰੀਕਾ ਬਈ ਬੜੀ ਘੈਂਟ ਕੋਲਡ ਕਾਫੀ ਬਣਾਉਣ ਲੱਗਾ ਇਹ। ਸਵਾਰ ਕੇ ਮਿਕਸ ਕਰਨਾ ਇਹ ਬੱਚਾ ਅਸਲੀ
ਹੁਣ ਹੁਣ ਬਾਅਦ ਚੋਂ ਆਪਾਂ ਇਸ ਨੂੰ ਐ ਚਾਹ ਪਾਉਣੀ ਹੈ ਜਿਹੜੀ, ਉਸ ਨੂੰ ਐ ਲੈ ਕੇ ਇਸ ਦੇ ਨਾਲ ਐ ਕਰਨਾ ਹੈ, ਇਸ ਦੀ ਮੈਂ ਝੱਗ ਜੀ ਬਣਾਉਣੀ ਹੈ।
ਝੱਗ ਬਣਾ ਲਈ। ਤੁਸੀਂ ਆਪਦੇ ਤਰੀਕੇ ਨਾਲ ਹੋਰ ਵਧੀਆ ਬਣਾ ਸਕਦੇ ਹੋ, ਕਿਉਂਕਿ ਬੱਚਾ ਇਹ ਤੇ ਇਹਦੀ ਝੱਗ ਬਣਾਉਣੀ ਆ ਚਾਹ ਪਾਉਣੀ ਦੇ ਨਾਲ। ਹਾਂ ਦੇਖੋ ਝੱਗ ਬਣ ਚੁੱਕੀ ਦੋਸਤੋ, ਵਾਕਈ ਬਣ ਜੀ ਬਿਲਕੁਲ ਸਹੀ ਹੈ। ਹਾਂਜੀ ਬਣਾਈ ਝੱਗ ਦਿਖਾਈ ਲੋਕੀ, ਆਹ ਦੇਖੋ ਬਣ ਚੁੱਕੀ ਆ। ਇਹ ਦੋਸਤੋ ਸਾਡਾ ਤਰੀਕਾ, ਜੇ ਤੁਹਾਨੂੰ ਇਸ ਤੋਂ ਵੀ ਵਧੀਆ ਤਰੀਕੇ ਨਾਲ ਬਣਾਉਣੇ ਹੁੰਦੇ ਤੁਸੀਂ ਆਪਦੇ ਤਰੀਕੇ ਨਾਲ ਬਣਾ ਸਕਦੇ ਹੋ। ਦੋਸਤੋ ਦੁੱਧ ਆਪਾਂ ਆਪਣੀ ਲੋੜ ਅਨੁਸਾਰ ਜੇ ਦੋ ਗਲਾਸ ਬਣਾਉਣੇ ਦੋ ਗਲਾਸ ਆਪਾਂ ਇਹਦੇ ਵਿੱਚ ਜੱਗ ਦੇ ਵਿੱਚ ਪਾ ਲਏ ਆ, ਤੇ ਦੁੱਧ ਤੁਸੀਂ ਲੋੜ ਅਨੁਸਾਰ ਲੈ ਲਿਓ। ਤੇ ਬਣਾਉਂਦੇ ਆਪਾਂ ਹੁਣ ਕੋਲਡ ਕਾਫੀ ਜੀ।
ਗਾਇਸ, ਇਸ ਦੇ ਵਿੱਚੋਂ ਆਪਾਂ ਸਾਰੀ ਜਿੰਨੀ ਵੀ ਕੌਫੀ ਹੈ ਆਪਾਂ ਕੱਢ ਲੈਣੀ ਹੈ। ਬਾਅਦ ਚੋਂ ਆਪਾਂ ਇਸ ਨੂੰ ਐ ਸ਼ੇਕ ਕਰੀ ਜਾਣਾ, ਸ਼ੇਕ ਕਰੀ ਜਾਣਾ। ਇਸ ਨਾਲ ਬਹੁਤ ਜ਼ਿਆਦਾ ਘੈਂਟ ਝੱਗ ਬਣੂਗੀ ਤੇ ਸਵਾਦ ਵੀ ਬਣੂਗੀ ਆਪਣੀ ਕੌਫੀ।
ਇਹ ਵੰਸ਼ ਦਾ ਤਰੀਕਾ ਹੋਪਫੁਲੀ ਤੁਹਾਨੂੰ ਪਸੰਦ ਆਊਗਾ। ਦੋਸਤੋ ਆਪਾਂ ਕਰ ਲਏ ਗ੍ਰਾਈਂਡ, ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਦੁੱਧ ਸਾਰਾ ਵਿੱਚ ਪਾ ਲਿਆ। ਹੁਣ ਗ੍ਰਾਈਂਡ ਕਰਦੇ ਆ, ਗ੍ਰਾਈਂਡ ਕਰਕੇ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਆਪਣੀ ਕੋਲਡ ਕਾਫੀ। ਤੇ ਦੋਸਤੋ ਆਪਣੀ ਕੋਲਡ ਕਾਫੀ ਬਣ ਕੇ ਰੈਡੀ ਆ, ਤੇ ਕਿੱਦਾਂ ਲੱਗੀ ਤੇ ਝੱਗ ਝੁੱਗ ਪੂਰੀ ਘੈਂਟ ਬਣੀ ਆ। ਆਹ ਵਾਲਾ ਵੰਸ਼ ਤੇ ਗਲਾਸ ਆ ਹਮੇਸ਼ਾ ਇਦਾਂ ਹੁੰਦਾ ਏ, ਤੇ ਆਹ ਵਾਲਾ ਅੱਜ ਮੇਰਾ ਏ। ਤੇ ਘੈਂਟ ਲੱਗਾ ਤੇ ਆਪਣਾ ਘੈਂਟ ਕਮੈਂਟ ਕਰ ਦਿਓ ਆਪਣੀ ਕਾਫੀ ਤੇ, ਤੇ ਤੁਸੀਂ ਵੀ ਘਰੇ ਬਣਾ ਕੇ ਟਰਾਈ ਜ਼ਰੂਰ ਕਰੋ ਤੇ ਪੀਂਦੇ ਆ ਦੋਸਤੋ। ਫਿਰ ਕਰਦੇ ਆਪਾਂ ਹੋਰ ਗੱਲਾਂ ਬਾਤਾਂ।
ਕਰਕੇ ਦੇਵਾਂ ਵੀ ਕਿੰਨੇ ਤੇ ਰੱਖਣੀ ਆ।
ਦੋਸਤੋ ਪੂਰੀ ਘੈਂਟ ਬਣੀ ਯਾਰ, ਪੂਰੀ ਘੈਂਟ, ਤੁਸੀਂ ਜ਼ਰੂਰ ਟਰਾਈ ਕਰਿਓ ਘਰੇ ਆਪਦੇ। ਨਾਲ ਵੇਖ ਰਹੇ ਦੋਸਤੋ ਆਪਾਂ ਤਰਕ ਮਹਿਤਾ ਹਮੇਸ਼ਾ ਤਰ੍ਹਾਂ, ਤੇ ਨਾਲ ਨਾਲ ਕਾਫੀ ਇੰਜੋਇਮੈਂਟਸ। ਦੋਸਤੋ ਦੋਸਤੋ ਅਸੀਂ ਖਾ ਰਹੇ ਜਾਮਣੂ, ਤੇ ਹੁਣ ਤੁਹਾਨੂੰ ਹਾਸੇ ਵਾਲੀ ਚੀਜ਼ ਦਿਖਾਉਂਦੇ ਅਸੀਂ। ਜਾਮਣੂ ਸਾਡੇ ਦੰਦ ਤੇ ਸਾਡਾ ਜਿਹੜੀ ਜੀਭ ਕਿੱਦਾਂ ਲੱਗਦੀ ਹੈ ਭਲਾ ਵੰਸ਼ ਦਿਖਾਉਂਦੇ, ਵੰਸ਼ ਦਿਖਾਈ ਨਹੀਂ।
ਬਸ ਜੀਭ ਕੱਢੀ ਬਾਹਰ, ਜੀਭ ਕੱਢੀ। ਹੁਣ ਤੁਹਾਨੂੰ ਮੈਂ ਆਪਦੀ ਜੀਭ ਦਿਖਾਉਣਾ ਦੋਸਤੋ, ਤੁਹਾਨੂੰ ਹਾਸਾ ਜ਼ਰੂਰ ਆਵੇਗਾ ਹੋਪਫੁਲੀ। ਆ।